आप जिस व्यक्ति को कॉल कर रहे हैं वह उत्तर नहीं दे रहे हैं। आप जिस व्यक्ति को कॉल कर रहे हैं वह उत्तर नहीं।
ਤਾਂ ਬਿਲਕੁਲ ਪਿੰਡ ਵਾਲਿਆਂ ਵੱਲੋਂ ਲਗਾਤਾਰ ਐਸਡੀਐਮ ਨੂੰ ਕਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫੋਨ ਜਿਹੜਾ ਰਿਸੀਵ ਨਹੀਂ ਕੀਤਾ ਜਾ ਰਿਹਾ। ਸਰ, ਹੁਣ ਕੀ ਦਿੱਕਤ ਆ ਰਹੀ ਹੈ? ਐਸਡੀਐਮ ਨੂੰ ਕਾਲ ਕਿਉਂ ਕੀਤੀ ਜਾ ਰਹੀ ਹੈ?
ਸਰ ਮੈਡਮ, ਸਾਡਾ ਪਿੰਡ ਡੁੱਬਦਾ ਜੀ, ਕੋਈ ਅੱਧੇ ਘੰਟੇ ਦੀ ਦੇਰੀ ਹੈ ਜੀ, ਅੱਧੇ ਘੰਟੇ ਨੂੰ ਪਾਣੀ ਪਿੰਡ 'ਚ ਵੜ ਜੂ। ਪ੍ਰਸ਼ਾਸਨ ਸਾਡੀ ਸਾਰ ਨਹੀਂ ਲੈ ਰਿਹਾ ਜੀ। ਅਸੀਂ ਵਾਰ-ਵਾਰ ਕਾਲ ਕਰੀ ਜਾਂਦੇ, ਸਾਡੀ ਕਾਲ ਨਹੀਂ ਉਠਾਉਂਦੇ ਗੇ ਜੀ।
ਕਿਉਂਕਿ ਮਿੱਡੇ ਵਾਲਿਆਂ ਨੇ ਪੁਲ ਬੰਦ ਕਰਤਾ ਡਰੇਨ ਦਾ, ਤੇ ਡਰੇਨ ਉਛਲ ਕੇ ਤਰਖਾਣ ਵਾਲਾ ਡੁੱਬ ਜੂ।
ਮਿੱਡੇ ਵਾਲਿਆਂ ਨੇ ਪੁਲ ਬੰਦ ਕਰਤਾ ਹੈਗਾ ਜੀ, ਬੰਨ ਪਾਤਾ, ਡਰੇਨ ਉਛਲਦੀ ਹੈ ਜੀ, ਉਛਲ ਕੇ ਸਾਡਾ ਤਰਖਾਨ ਵਾਲਾ ਡੁੱਬਦਾ ਹੈਗਾ ਜੀ। ਐਸਡੀਓ ਸਾਹਿਬ ਨਾਲ ਗੱਲ ਕਰਦੇ ਹਾਂ, ਐਸਡੀਐਮ ਸਾਹਿਬ ਨਾਲ ਗੱਲ ਕਰੋ, ਐਸਡੀਐਮ ਸਾਹਿਬ ਫੋਨ ਹੀ ਨਹੀਂ ਉਠਾਉਂਦੇ ਗੇ ਜੀ। ਪਿੰਡ ਸਾਡਾ ਡੁੱਬਦਾ ਜੀ, ਉਹ ਬੈਠੇ ਆ ਦਫ਼ਤਰਾਂ 'ਚ ਏਸੀ ਛੱਡੀ ਜੀ, ਪਿੰਡ ਇੱਥੇ ਡੁੱਬ ਕੇ ਮਰੀ ਜਾਂਦਾ ਜੀ।
ਕਿਸੇ ਹੋਰ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਹੋਰ ਐਸਡੀਓ ਸਾਹਿਬ ਨਾਲ ਗੱਲ ਹੋਈ ਸੀ, ਐਸਡੀਓ ਸਾਹਿਬ ਆਖੀ ਜਾਂਦਾ ਮੈਂ ਆ ਕੇ ਵੇਹਣਾ, ਆ ਕੇ ਵੇਹਣਾ ਜੀ। ਉਹਨਾਂ ਨੇ ਵੀ ਕੋਈ ਸਾਡੀ ਸਾਰ ਨਹੀਂ ਲਈ ਗਈ ਹਜੇ ਤੱਕ ਆ ਕੇ ਜੀ। ਦੁਪਹਿਰ ਦੇ ਲੱਗੇ ਆ ਫੋਨ ਕਰਨ ਜੀ।
ਪ੍ਰਸ਼ਾਸਨ ਸਾਡੀ ਕੋਈ ਬਾਤ ਨਹੀਂ ਸੁਣ ਰਿਹਾ ਜੀ।
ਪਰ।
ਅਸੀਂ ਬਹੁਤ ਮਿੰਨਤਾਂ ਕਰ ਰਹੇ ਹਾਂ, ਨਾ ਸਾਡੇ ਪਾਣੀ ਦੇ ਨਿਕਾਸ ਬਾਰੇ ਕੋਈ ਕਰ ਰਿਹਾ, ਤੇ ਹੁਣ ਜਿਹੜਾ ਉਹਨਾਂ ਨੇ ਅੱਗੇ ਬੰਨ੍ਹ ਲਾਤਾ ਉਹਦੇ ਨਾਲ ਅਸੀਂ ਬਿਲਕੁਲ ਸਾਰਾ ਪਿੰਡ ਡੁੱਬਾਂਗੇ। ਪਸ਼ੂਆਂ ਨੂੰ ਇੰਨੀ ਜ਼ਿਆਦਾ ਬਿਮਾਰੀ ਹੋ ਚੁੱਕੀ ਹੈ, ਦੜਾ ਦੜ ਪਸ਼ੂ ਮਰੀ ਜਾਂਦੇ ਆ, ਕੋਈ ਉਹਨਾਂ ਦੀ ਖੁਰਾਕ ਵਗੈਰਾ ਪੱਠਾ ਨੀਰਾ ਸਭ ਖਤਮ ਹੋ ਗਿਆ। ਜ਼ਿਮੀਂਦਾਰ ਜਿਹੜੀ ਘਰੇ ਕਣਕ ਪਈ ਹੈ ਉਹਨੂੰ ਦਲਾ ਦਲਾ ਕੇ ਪਾਈ ਜਾਂਦੇ, ਜਿਹੜੀ ਕਿ ਥੋੜ੍ਹੇ ਚਿਰ 'ਚ ਹੀ ਖਤਮ ਹੋ ਜਾਣੀ। ਸਾਨੂੰ ਕੋਈ ਵੀ ਸਹਾਇਤਾ ਨਹੀਂ ਮਿਲ ਰਹੀ, ਫਸਲਾਂ ਸਾਡੀਆਂ ਮਰ ਚੁੱਕੀਆਂ। ਮਿਹਰਬਾਨੀ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਤੁਸੀਂ ਇਸ ਨੂੰ ਸਾਡੀ ਸਾਰ ਲਓ ਤੇ ਜਿਹੜਾ ਉਹ ਬੰਨ੍ਹ ਲਾ ਰਹੇ ਆ ਮਿੱਡੇ ਵਾਲੇ ਉਹ ਛੁਡਾਇਆ ਜਾਵੇ, ਤਾਂ ਕਿ ਪਾਣੀ ਹੈ ਜਿਵੇਂ ਅੱਗੇ ਜਾਂਦਾ ਉਸੇ ਤਰ੍ਹਾਂ ਜਾ ਦੇਣ।
ਹੂੰ ਜੀ
ਜੇ ਇਸ ਤਰ੍ਹਾਂ ਪਾਣੀ ਰੋਕਤਾ ਤੇ ਬਿਲਕੁਲ ਪਿਛਲੇ ਪਿੰਡ ਡੁੱਬ ਜਾਣਗੇ।
ਹੂੰ ਤਾਂ ਬਿਲਕੁਲ ਅ, ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ ਪਿੰਡ ਅ, ਤਰਖਾਣਾ ਵਾਲੇ ਦੀਆਂ, ਜਿੱਥੇ ਕਿ ਅ, ਤੁਹਾਨੂੰ ਦੱਸ ਦਈਏ ਪਿੰਡ ਪੂਰੀ ਦੀ ਪੂਰੀ ਤਰੀਕੇ ਨਾਲ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਬੱਚਿਆਂ ਦਾ ਸਕੂਲ ਵੀ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ, ਉੱਥੇ ਹੀ ਪਸ਼ੂ ਵੀ ਜਿਹੜੇ ਨੇ ਮਰਨੇ ਸ਼ੁਰੂ ਹੋ ਗਏ ਨੇ। ਤਾਂ ਇਹਨਾਂ ਦਾ ਕਹਿਣਾ ਕਿ ਹੋਰ ਜੇਕਰ ਹੋਰ ਥੋੜੀ ਦੇਰ ਤੱਕ ਅ, ਮਿੱਡਾ ਨੇ ਜੋ ਬੰਨ ਲਗਾਇਆ ਪਿੰਡ ਮਿੱਡਾ ਵੱਲੋਂ ਦੀ, ਜੇਕਰ ਉਹ ਬੰਨ ਨੂੰ ਨਹੀਂ ਖੋਲਿਆ ਜਾਂਦਾ ਤਾਂ ਪਿੰਡ ਜਿਹੜਾ ਡੁੱਬ ਜਾਏਗਾ, ਪਿੰਡ ਦੇ ਘਰਾਂ ਦੇ ਅੰਦਰ ਵੀ ਜਿਹੜਾ ਪਾਣੀ ਆ ਜਾਏਗਾ। ਤਾਂ ਲਗਾਤਾਰ ਅ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕੋਈ ਵੀ ਇਹਨਾਂ ਦੀ ਸਾਰ ਖਬਰ ਜਿਹੜੀ ਹੈ ਉਹ ਨਹੀਂ ਲੈ ਰਿਹਾ।